ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਅੰਦਰ ਹੜ੍ਹਾਂ ਦਾ ਖਤਰਾ ਜਿਹੜਾ ਵੱਧ ਗਿਆ ਹੈ। ਹਰੀਕੇ ਹੈਡ ਤੋਂ ਪਾਣੀ ਜਿਹੜਾ ਛੱਡਿਆ ਗਿਆ ਹੈ, ਉਹ ਲਗਾਤਾਰ ਜਿਹੜਾ ਇਸ ਇਲਾਕੇ ਨੂੰ ਮਾਰ ਮਾਰ ਰਿਹਾ ਹੈ। ਜੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੀ ਗੱਲ ਕਰ ਲਈਏ ਤਾਂ ਵੀਹ ਪਿੰਡਾਂ ਦੇ ਅੰਦਰ ਸਕੂਲਾਂ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਹੈ। ਇਹਤਿਆਤ ਦੇ ਤੌਰ ਤੇ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਕਦਮ ਚੁੱਕਿਆ ਗਿਆ ਹੈ। ਹਾਲਾਤਾਂ ਦੇ ਉੱਪਰ ਜਿਹੜਾ ਪ੍ਰਸ਼ਾਸਨ ਨਜ਼ਰ ਬਣਾਏ ਹੋਇਆ ਹੈ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਵਿਖਾ ਦਈਏ, ਇਹ ਪਿੰਡ ਕਾਵਾਂ ਵਾਲੇ ਦੀਆਂ ਨੇ, ਜਿੱਥੇ ਪੁਲ ਦੇ ਨਾਲ ਜਿਹੜਾ ਪਾਣੀ ਲੱਗਣਾ ਸ਼ੁਰੂ ਹੋ ਗਿਆ ਹੈ। ਲਗਾਤਾਰ ਪਾਣੀ ਜਿਹੜਾ ਖੇਤਾਂ ਨੂੰ ਮਾਰ ਮਾਰ ਰਿਹਾ ਹੈ ਤੇ ਪਿੰਡਾਂ ਵੱਲ ਜਿਹੜਾ ਇਹ ਪਾਣੀ ਵੱਧ ਰਿਹਾ ਹੈ। ਇਹ ਤੇ ਜਿਹੜਾ ਇਹ ਹਾਲਾਤ ਨੇ ਇਹਨਾਂ ਪਿੰਡਾਂ ਦੀ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਪਿੰਡਾਂ ਦੇ ਅੰਦਰ ਪਹਿਲਾਂ ਹੀ ਜਿਹੜੀ ਹੜ੍ਹਾਂ ਦੀ ਮਾਰ ਹੈ, ਕਈ ਪਿੰਡ ਪਹਿਲਾਂ ਹੀ ਤੇ ਡੁੱਬੇ ਹੋਏ ਨੇ, ਕਈ ਢਾਣੀਆਂ ਤੇ ਖੇਤ ਜਿਹੜੇ ਪਾਣੀ ਦੇ ਅੰਦਰ ਡੁੱਬੇ ਹੋਏ ਨੇ। ਤੇ ਦੂਜੀ ਗੱਲ ਕਰ ਦੱਸ ਦਈਏ ਕਿ ਇਹ ਜਿਹੜਾ ਕਨੈਕਟੀਵਿਟੀ, ਇਹ ਬਾਰਾਂ ਤੇਰਾਂ ਪਿੰਡਾਂ ਨੂੰ ਜਿਹੜੀ ਇਹ ਕਨੈਕਟੀਵਿਟੀ ਇਹੀ ਪੁਲ ਜੋੜਦਾ ਹੈ। ਇਸ ਤੋਂ ਪਹਿਲਾਂ ਇਸ ਦੇ ਨਾਲ ਜਿਹੜਾ ਇੱਕ ਨਵਾਂ ਪੁਲ ਜਿਹੜਾ ਬਣਾਇਆ ਗਿਆ ਸੀਗਾ, ਉਹ ਪਹਿਲੀ ਪਹਿਲੇ ਹੱਲੇ ਦੇ ਅੰਦਰ ਹੀ ਉਸ ਦਾ ਰਾਸਤਾ ਜਿਹੜਾ ਪਾਣੀ ਦੇ ਕਾਰਨ ਬਲੋਕ ਹੋ ਗਿਆ ਤੇ ਇੱਕੋ ਹੀ ਕਨੈਕਟੀਵਿਟੀ ਇਸ ਪੁਲ ਦੀ ਜਿਹੜੀ ਹੈ ਇਹ ਲੋਕਾਂ ਦੇ ਲਈ ਰਹਿ ਗਈ ਹੈ, ਜਿਸ ਨੂੰ ਦੇਖਦਿਆਂ ਹੋਏ ਹੁਣ ਕੁਝ ਲੋਕ ਵੀ ਸੁਰੱਖਿਅਤ ਥਾਵਾਂ ਵੱਲ ਰੁਖ ਕਰ ਲਿਆ। ਲੋਕਾਂ ਨੇ ਆਪਣੇ ਜਿਹੜੇ ਪਸ਼ੂ ਬਾਹਰ ਕੱਢ ਲਏ ਨੇ, ਬੱਚਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਜ਼ਰੂਰੀ ਸਮਾਨ ਨੂੰ ਨਾਲ ਲੈ ਕੇ ਜਿਹੜੇ ਪਿੰਡਾਂ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਫਿਲਹਾਲ ਦੀ ਘੜੀ ਦੇ ਅੰਦਰ ਖਤਰਾ ਜਿਹੜਾ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਉੱਪਰ ਮੰਡਰਾ ਰਿਹਾ ਹੈ। ਵੱਡੀ ਜਿਹੜਾ ਖਤਰਾ ਜਿਹੜਾ ਇਸ ਇਲਾਕੇ ਨੂੰ ਹੈ, ਕਿਉਂਕਿ ਲਗਾਤਾਰ ਪਿੱਛੋਂ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ ਤੇ ਹਾਲਾਤ ਜਿਹੜੇ ਨੇ ਇਹਨਾਂ ਪਿੰਡਾਂ ਦੇ ਅੰਦਰ ਨਾਜ਼ੁਕ ਹੁੰਦੇ ਦਿਖਾਈ ਦੇ ਰਹੇ ਨੇ। ਪ੍ਰਦੀਪ ਕੁਮਾਰ, Ajit WebTV, ਪਿੰਡ ਕਾਵਾਂ ਵਾਲੀ, ਫਾਜ਼ਿਲਕਾ।
ਅੱਗੇ ਹੁਣ ਬਣਾਈ ਦਿੱਤੇ ਨੇ ਵਾਰੀ ਵਾਰੀ।
ਕੀ ਨਾਂ ਕੀ ਹੈ ਜੀ ਆਪਣਾ?
ਰਾਣੋ ਭਾਈ।
ਅੱਛਾ, ਕੀ ਹਾਲਾਤ ਨੇ ਜੀ?
ਹਾਲਾਤ ਤਾਂ ਵਿਕੀ ਜਾਂਦੇ ਨੇ, ਕਿਹੜੇ ਹਾਲਾਤ ਨੂੰ? ਮੋਟਰਸਾਈਕਲ ਤੋਂ ਮਸੇ ਵਿਚਾਰੇ ਟਰਾਲੀਆਂ ਤੇ ਲਿਆਈ ਜਾਂਦੇ ਨੇ ਤੇ ਬੱਚੇ ਨਾਲ ਜੇ ਸਕੂਲ ਜਾਵਣ ਵਾਲੇ ਛੱਡਣ ਚੱਲੇ ਨੇ, ਜਿਹੜੇ ਸ਼ਹਿਰ ਪੜ੍ਹਦੇ ਨੇ ਉਹਨਾਂ ਨੂੰ।
ਹੁਣ ਫਿਰ ਰਾਸਤੇ ਕਿਹੜੇ ਕਿਹੜੇ ਬੰਦ ਹੋ ਗਏ ਜੀ?
ਇਹ ਸਾਡੇ ਤਾਂ ਸਾਰੇ ਰਸਤੇ ਇਧਰੋਂ ਬੰਦ ਨੇ, ਦੋਨੇ ਪੁਲਾਂ ਹੀ ਬੰਦ ਨੇ।
ਨਿਕਲਣਾ ਔਖਾ ਹੈ?
ਬੜਾ ਔਖਾ, ਰੱਜ ਕੇ ਔਖਾ ਹੈ।
ਨਹੀਂ, ਪ੍ਰਸ਼ਾਸਨ ਕਹਿੰਦਾ ਕਿ ਬਾਹਰ ਨਿਕਲ ਜਾਓ, ਫਿਰ ਬਾਹਰ ਕਿਉਂ ਨਹੀਂ ਜਾਂਦੇ ਜੀ?
ਬਾਹਰ ਕਿੰਦੇ ਘਰ ਜਾਈਏ? ਪ੍ਰਸ਼ਾਸਨ ਸਾਨੂੰ ਕਲੋਨੀ ਬਣਾ ਦੇ ਦਿੱਤੀ ਬੈਠੀ ਹੈ ਜਿੱਥੇ ਅਸੀਂ ਜਾਈਏ। ਚਾਲੀ ਚਾਲੀ ਜੀ ਨੇ, ਪੰਜ ਪੰਜ ਪਸ਼ੂ ਨੇ, ਇੱਕ ਇੱਕ ਘਰ ਦੇ ਪੰਜ ਪੰਜ ਪਸ਼ੂ, ਕਿੱਥੇ ਛੱਡ ਤੇ ਆਈਏ? ਜੇ ਪਸ਼ੂ ਰੱਖਦੇ ਨਹੀਂ ਤਾਂ ਸਾਡਾ ਰੁਜ਼ਗਾਰ ਕੋ ਨਹੀਂ ਹੈਗਾ। ਪਸ਼ੂਰਾਂ ਨੂੰ ਰੱਖਣੇ ਜ਼ਰੂਰੀ ਨੇ ਕਿ ਉਹਨਾਂ ਦੇ ਸਿਰ ਤੇ ਅਸੀਂ ਪਲਦੇ ਬੁਰਗ, ਸਾਨੂੰ ਸਰਕਾਰ ਥੋੜੀ ਦੇਈ ਜਾਂਦੀ ਹੈ। ਸਰਕਾਰ ਦਾ ਬਸ ਜਦੋਂ ਆਉਂਦਾ ਨੇ ਠੱਪਾ ਲਵਾ ਤੇ ਤੇ ਚੱਲ ਵੋਟ ਲੈ ਤੇ ਰਾਹ ਲੱਗਦੇ ਨੇ। ਜਦੋਂ ਲੋੜ ਹੁੰਦੀ ਸਾਡੀ ਉਦੋਂ ਇਸਤੇਮਾਲ ਕਰ ਲੈਂਦੇ ਨੇ, ਜਦੋਂ ਨਹੀਂ ਲੋੜ ਹੁੰਦੀ ਸਾਡੇ ਤੇ ਛੱਡ ਦਿੰਦੇ ਨੇ ਸਾਨੂੰ। ਕੋਈ ਸਾਡੀ ਇੱਥੇ ਵੈਲੀਅਰ ਕੋ ਨਹੀਂ ਹੈਗੀ। ਸਿਰਫ ਰਾਹ ਵਾਦੀ ਪਈ ਹੈ ਬਾਰਡਰ ਪੱਟੀ ਤੇ, ਤੇ ਰਾਵਾਂ ਦੇ ਹਾਲਾਤ ਮਾੜੇ ਨੇ। ਕਿਤੇ ਜੱਟ ਜ਼ਿਮੀਂਦਾਰ ਹੁੰਦਾ ਤਾਂ ਉਹਨਾਂ ਦੀਆਂ ਅੱਖਾਂ ਅੱਖਾਂ ਚੋਂ ਕੱਢ ਲੈਂਦਾ। ਜਿੰਨੀ ਵੀ ਆ ਪੂਰੀ ਕੰਗੀ ਦੇ ਰਾਹ ਬਿਆਦਰੀ ਡੁੱਬੀ ਜਾਂਦੀ, ਰਾਹ ਬਿਆਦਰੀ ਦੇ ਹਾਲਾਤ ਮਾੜੇ ਨੇ। ਜਿੰਨੇ ਅਸੀਂ ਉਤਾਂ ਹੋਣ ਨੂੰ ਸੋਚਨੇ, ਉਹਨੇ ਅਸੀਂ ਥੱਲੇ ਹੋ ਜਾਂਦੇ ਹਾਂ। ਜਦੋਂ ਵੋਟਾਂ ਦੀ ਲੋੜ ਹੁੰਦੀ ਤਾਂ ਸਾਰੇ ਆ ਜਾਂਦੇ ਨੇ।
ਤੇ ਹੁਣ ਫਿਰ ਕੀ ਸੋਚਿਆ ਜਿਵੇਂ ਪਾਣੀ ਵੱਧ?
ਕੀ ਸੋਚਿਆ ਸੀ ਤੈਨੇ ਰੋਡ ਜਾਈ ਜਾਂਦੇ ਤੋਂ ਚੰਗਾ ਕੋਈ ਹਾੜੀ ਸਾਹਮਣੇ ਸਾਡਾ ਤੇ ਇਹੋ ਹਾਲ ਹੈ। ਕਦੇ ਰੌਲਾ ਪਏਗਾ ਤਾਂ ਜੁੱਲੀ ਸਾਡੀ ਕੱਛ ਜੁੰਦੀ ਹੈ, ਬੱਚੇ ਸਾਡੇ ਢਾ ਮੋਢੇ ਦਿੰਦੇ ਨੇ, ਵਿੱਚ ਪਾਣੀ ਹੁੰਦਾ, ਕਦੇ ਸੁੱਕ ਤੇ ਸਾਨੂੰ ਭੱਜਣਾ ਪੈਂਦਾ ਹੈ। ਕੋਈ ਸਾਡਾ ਪਤਾ ਨਹੀਂ ਲੈਂਦਾ, ਕੋਈ ਨਹੀਂ ਸਾਡਾ ਪਤਾ ਲੈਂਦਾ।
ਮੇਰਾ ਨਾਮ ਬੂੜ ਸਿੰਘ।
ਅੱਛਾ, ਕੀ ਹਾਲਾਤ ਨੇ ਜੀ?
ਹਾਲਾਤ ਬਹੁਤ ਮਾੜੇ ਨੇ ਜੀ।
ਹੂੰ।
ਇੱਥੇ ਕੋਈ ਸਰਕਾਰ ਮੈਨੂੰ ਜਾਂ ਕੋਈ ਸੰਸਦ ਵਾਲਾ ਆ ਤੇ ਜੀ ਸੇਵਾ ਕਰਨੀ ਆਂਦਾ, ਕੋਈ ਪੱਠੇ ਦੀ ਟਰਾਲੀ ਆਂਦੀ ਏ, ਉਹ ਉਹ ਤਾਂ ਕਿਸੇ ਨੂੰ ਮਿਲ- ਮਿਲਦੀ ਨਹੀਂ। ਇੱਧਰ ਢਾਣੀਆਂ ਵਾਲਿਆਂ ਨੂੰ ਖਾਸ ਤੌਰ ਤੇ ਮਿਲਦੀ ਨਹੀਂ, ਕਿ ਉਹ ਕਹਿੰਦੇ ਨੇ ਪਿੰਡ ਜਾ ਤੇ ਵੰਡਾਂ ਦੇ, ਤੇ ਪਿੰਡ ਜਾ ਤੇ ਵੀ ਰਾਂ ਦੀ ਬਣਦੀ ਸਾਰੀ। ਕਿਉਂ ਇੱਕ ਦਸ ਦਸ ਕਿਲੋ ਨਾਲ ਵੀ ਕਦੇ ਪਸ਼ੂਆਂ ਦਾ ਪਾਲਣਾ ਹੋਇਆ? ਜਿਸ ਘਰ ਵਿੱਚ ਚਾਰ ਪਸ਼ੂ ਨੇ ਜਾਂ ਪੰਜ ਪਸ਼ੂ ਨੇ, ਦਸ ਪਸ਼ੂ ਨੇ, ਉਹਨੂੰ ਇੱਕ ਦਸ ਕਿਲੋ ਨਾਲ ਕਿਆ ਉਹਨਾਂ ਦਾ ਬਣਦਾ ਪੱਠਿਆਂ ਨਾਲ?
ਰਾਸਤਾ ਬੰਦ ਹੋ ਗਿਆ ਫਿਰ?
ਰਾਸਤੇ ਤੋਂ ਜੀ ਘੱਟ ਘੱਟੋ ਘੱਟ ਦੋ ਤਿੰਨ ਤਿੰਨ ਫੁੱਟ ਪਾਣੀ ਲੰਘਦਾ ਪਿਆ ਸੜਕ ਤੋਂ।
ਚਾਰੋਂ ਬੰਦ ਨੇ, ਚਾਰ ਚੁਫੇਰੇ।
ਹੁਣ ਸਾਨੂੰ ਤਾਂ ਪਿੰਡ ਜਾਣਾ ਵੀ ਔਖਾ ਹੈਗਾ। ਤੇ ਸ- ਇੱਥੇ ਤਾਂ ਦੋ ਹਜ਼ਾਰ ਤੇਈ ਵਾਲੇ ਸਾਡੇ ਜ਼ਖਮ ਅਜੇ ਜਿਹੜੇ ਕਿ ਨੇ ਉਹ ਨਹੀਂ ਭਰੇ, ਤੇ ਹੁਣ ਪੱਚੀ ਚ ਫਿਰ ਆ ਗਿਆ। ਸਾਡਾ ਤਾਂ ਸਰਕਾਰਾਂ ਅੱਗੇ ਰੋਣਾ ਹੀ ਹੈ, ਸਰਕਾਰਾਂ ਅੱਗੇ ਨਹੀਂ ਸੁਣਦੀਆਂ, ਕੋਈ ਸਾਡੀ ਸੁਣਾਈ ਹੁੰਦੀ ਨਹੀਂ ਕਿਸੇ ਤਰ੍ਹਾਂ ਦੀ ਵੀ।
ਨਹੀਂ, ਫਿਰ ਬਾਹਰ ਕਿਉਂ ਨਹੀਂ ਜਾਂਦੇ? ਕਹਿੰਦੇ ਰਾਹਤ ਕੈਂਪ ਲਗਾਏ ਨੇ, ਬ- ਉੱਥੇ ਪਹੁੰਚੋ।
ਬਾਹਰ ਕੋਈ ਰਾਹਤ ਕੈਂਪ ਕਹਾਂ ਲੱਗਾ? ਕਿਧਰੇ ਨਹੀਂ ਲੱਗਿਆ ਰਾਹਤ ਕੈਂਪ। ਕੱਲ ਸੋਹਣਾ ਸਾਹਿਬ ਇੱਥੇ ਆਏ ਨੇ। ਸੋਹਣਾ ਸਾਹਿਬ ਕੀ ਪੰਜਾਹ ਗੱਟਾ ਲਿਆਂਦਾ ਸੀ ਇੱਕ ਫੀਡ ਦਾ। ਪੰਜਾਹ ਗੱਟੇ ਨਾਲ ਛੇ ਸੌ ਘਰ ਨੂੰ ਪੰਜਾਹ ਗੱਟਾਂ ਦਾ ਪੂਰਾ ਆ ਜਾਵੇਗਾ, ਜਿੱਥੇ ਦੋ ਹਜ਼ਾਰ ਦੇ ਕਰੀਬ ਪਸ਼ੂ ਹੈਗਾ ਹੈ। ਦੋ ਪਿੰਡ ਲੱਗਦੇ ਨੇ, ਇੱਕ ਮਹਾਤਮਾ ਨਗਰ ਦੂਜਾ ਆਪਣਾ ਚਾਕਰ ਵੇਲਾ ਤੇ ਇੱਕ ਤੇਜਰ ਵੇਲਾ। ਦੋ ਪਿੰਡਾਂ ਦੀ ਇੱਥੇ ਪੰਚਾਇਤਾਂ, ਦੋ ਪੰਚਾਇਤਾਂ ਨੇ, ਤੇ ਦੋ ਪਿੰਡਾਂ ਦਾ ਘੱਟ ਘੱਟ ਤੋਂ ਘੱਟ ਅਠਾਰਾਂ ਸੌ ਦੋ ਹਜ਼ਾਰ ਪਸ਼ੂ ਹੋਵੇਗਾ। ਤੇ ਦੋ ਹਜ਼ਾਰ ਪਸ਼ੂ ਨੂੰ ਕੀ ਪੰਜਾਹ ਗੱਟਾ ਜਾਂ ਸੌ ਗੱਟਾ ਫੀਡ ਦਾ ਪੂਰਾ ਆ ਜਾਵੇਗਾ? ਤੇ ਫੀਡ ਕਿਹੜੀ ਲਿਆਂਦੀ ਨੇ? ਚਾਰ ਪੰਜ ਸੌ ਵਾਲਾ ਗੱਟਾ ਜਿਹੜਾ ਬੈਂਚ ਡੁਪਲੀਕੇਟ ਪਸ਼ੂ ਵੀ ਨਾ ਖਾਵੇ, ਵਿੱਚ ਰੇਤਾ ਰਲਿਆ ਹੋਵੇ ਤਾਂ ਉਹਦੇ ਨਾਲੋਂ ਚੰਗਾ ਤਾਂ ਨਾ ਦੇਣ, ਉਹ ਹੀ ਚੰਗਾ।
ਠੀਕ। ਕਿੰਨਾ ਜੀ ਆਪਣਾ?
ਬੂੜ ਸਿੰਘ।
ਗੁਰਦੀਪ ਸਿੰਘ।
ਤੇ ਕਿਹੜੇ ਪਿੰਡ ਤੋਂ ਜੀ?
ਮਹਾਤਮਾ ਨਗਰ ਤੋਂ।
ਕੀ ਹਾਲਾਤ ਨੇ ਜੀ?
ਹਾਲਾਤ ਸਰ ਵੇਖੇ ਨੇ, ਅਸੀਂ ਤਾਂ ਥੱਕੇ ਪਏ ਹਾਲਾਤ ਦੱਸ ਦੱਸ ਕੇ, ਕੋਈ ਸੁਣਵਾਈ ਤਾਂ ਹੋ ਨਹੀਂ ਰਹੀ।
ਪਾਣੀ ਕਿੰਨਾ ਕੁ ਵੱਧ ਗਿਆ ਜੀ ਹੁਣ?
ਪਾਣੀ ਕਾਫੀ ਰਾਤ ਦਾ ਦੋ ਢਾਈ ਫੁੱਟ ਵੱਧ ਗਿਆ ਹੈ।
ਸੜਕਾਂ ਕਿੰਨੀਆਂ ਕੁ ਬੰਦ ਹੋ ਗਈਆਂ?
ਸੜਕਾਂ ਸਾਰੇ ਪਿੰਡਾਂ ਦੀ ਨੌ ਦਸ ਪਿੰਡਾਂ ਬੰਦ ਹੀ ਹੈ। ਜੇ ਸੜਕਾਂ ਚੱਲਦੀਆਂ ਹੁੰਦੀਆਂ ਸਰ ਤੇ ਪਿੰਡੋਂ ਹੋਰ ਨਾ ਆਣਾ ਇੱਥੇ ਦੇਖਣ।
ਕੀ ਕਹੋਗੇ, ਕੀ ਹਾਲਾਤ ਫਿਰ ਕਿੱਦਾਂ ਦੇ ਨੇ? ਕਿਉਂ ਨਹੀਂ ਬਾਹਰ ਜਾ ਰਹੇ ਫਿਰ?
ਬਾਹਰ ਸਰ ਅਸੀਂ ਤਾਂ ਬਾਹਰ ਜਾ ਕੇ ਕੀ ਕਰਨਾ?
ਹੂੰ।
ਵੀ ਸਰ, ਅਸੀਂ ਕਿਤੇ ਜਾਈਏ ਤਾਂ ਸਾਨੂੰ ਕੋਈ ਰੱਖਦਾ ਹੀ ਨਹੀਂ ਸਰ।
ਹਾਂ।
ਜੇ ਸਰ ਰਿਸ਼ਤੇਦਾਰ ਕੋਲ ਵੀ ਆਪਾਂ ਇੱਕ ਦਿਨ ਚਲੇ ਜਾਂਦੇ ਆ, ਉਹ ਵੀ ਅਗਲਾ ਕਹੇਗਾ ਟਾਈਮ ਕਾਫੀ ਹੋ ਗਿਆ, ਚਲੇ ਜਾਓ ਘਰੇ ਆਪਦੇ। ਤੇ ਹੁਣ ਕਿੱਥੇ ਜਾਵਾਂਗੇ ਸਰ?
ਨੇ ਰਾਹਤ ਕੈਂਪ ਲਗਾਏ ਨੇ ਪ੍ਰਸ਼ਾਸਨ ਨੇ, ਬ- ਇੰਤਜ਼ਾਮ ਦੀ ਗੱਲ?
ਅਸੀਂ ਤਾਂ ਨਹੀਂ ਦੇਖੇ ਸਰ ਅੱਜ ਤੱਕ। ਜੇ ਕੱਲ ਐਮਐਲਏ ਸਾਹਿਬ ਆਏ ਅੱਜ ਨਾਲ ਡੀਸੀ ਸਾਹਿਬ, ਜੇ ਕਿਲੋ ਕਿਲੋ ਫੀਡ ਦੇ ਗਏ ਨੇ, ਅਸੀਂ ਕਹਿੰਦੇ ਦੋ ਸਾਡੇ ਡੰਗਰ ਨਾਲ ਲੈ ਜਾਣ, ਵੇਖ ਲੈਣ ਕਿੰਨੇ ਖਾਂਦੇ ਆ ਕਿੰਨੇ ਨਹੀਂ, ਫਿਰ ਹਿਸਾਬ ਲਾ ਲੈਣ।
ਪਾਕਿਸਤਾਨ ਦਾ ਵੀ ਮਾਰ ਮਾਰਦਾ ਪਾਣੀ?
ਪੂਰਾ ਸਰ।
ਇਸ ਤੋਂ ਬਾਅਦ ਹੁੰਦੇ ਜਾਣਗੇ
ਸਰ
ਇਹ ਕੌਣ ਕੌਣ ਆਇਆ ਤੁਹਾਡੇ ਇਲਾਕੇ ਦੇ ਅੰਦਰ?
ਜੀ। ਇੱਥੋਂ ਅੱਗੇ ਲੰਘਣ ਦਾ ਰਸਤਾ ਹੈਗਾ ਸੀਗਾ, ਉਹ ਵੀ ਬਲੋਕੇਜ ਹੋ ਚੁੱਕਾ ਹੈ।
ਸਰ ਸੈਂਟਰ ਦਾ ਤਾਂ ਕੋਈ ਬੰਦਾ ਨਹੀਂ ਆਇਆ। ਆਖਰ ਫਿਰ ਵੀ ਦੇਸ਼ ਦੇ ਮਾਲਕ ਨੇ, Punjab ਦਾ ਹਾਲਾਤ ਪੁੱਛਣ ਹੀ ਨਹੀਂ ਆ ਰਹੇ ਇੱਥੇ।
ਅੱਜ ਉਹਨੂੰ ਤੇਈ ਵਿੱਚ ਜੋ ਵੇਖੀਏ, ਤੇਰਾਂ ਚ ਵੇਖੀਏ, ਉਦੋਂ ਵੀ ਸਰਕਾਰ ਅੱਗੇ ਕਰਲਾਣ ਲੱਗਿਆ ਸਾਡੀਆਂ ਸੜਕਾਂ ਉੱਚੀਆਂ ਕੀਤੀਆਂ ਜਾਣ।
ਸਾਨੂੰ ਤਾਂ ਐ ਸਮਝਿਆ ਜਿਵੇਂ ਪਾਕਿਸਤਾਨ ਰਹਿੰਦੇ ਆ, ਪਰ ਭੇਜ ਦਿਓ ਸਾਨੂੰ ਪਾਕਿਸਤਾਨ ਵਾਲੀ ਸਾਈਡ ਹੀ।
ਹੁਣ ਆਹ ਜਿਹੜੀ ਸੜਕ ਤੇ ਆਪਾਂ ਖੜੇ, ਇਹ ਪ੍ਰਧਾਨ ਮੰਤਰੀ ਯੋਜਨਾ ਦੀ ਸਕੀਮ ਵਿੱਚ ਆਉਂਦੀ ਹੈ।
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਅੱਗੋਂ ਪੁਲ ਤੇ ਆਣ ਜਿਹੜਾ ਵੀ, ਉਹਨੂੰ ਹੱਥ ਜੋੜੋ ਵੀ ਅਸੀਂ ਤਾਂ ਪਾਕਿਸਤਾਨ 'ਚ ਰਹਿੰਦੇ ਆ, ਇੰਡੀਆ 'ਚ ਨਹੀਂ ਰਹਿੰਦੇ।
ਹੁਣ ਇਹ ਪ੍ਰਧਾਨ ਮੰਤਰੀ ਯੋਜਨਾ ਦੀ ਸਕੀਮ ਵਿੱਚ ਆਉਂਦੀ ਹੈ, ਉਹਦੇ ਕਿੱਡਾ ਕਿੱਡਾ ਪਾਣੀ ਖੜਾ ਹੈ। ਉਹ ਆਪਾਂ ਕਹਿ ਦਿੰਦੇ ਵੀ ਸਾਡਾ ਵਿਸ਼ਵ ਗੁਰੂ ਦੇਸ਼ ਹੈ।
ਇਹ ਫਿਰ ਕਨੈਕਟੀਵਿਟੀ ਤੁਹਾਨੂੰ ਇੱਕ ਹੀ ਪੁਲ ਜੋੜਦਾ?
ਇਹ ਆ ਵਿਸ਼ਵ ਗੁਰੂ ਦੇਸ਼ ਹੈ।
ਹਾਂ, ਇੱਕ ਹੀ ਰਹਿ ਗਈ, ਉਹਦਾ ਵੀ ਸਰ ਕੋਈ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ, ਜੇ ਹਿਸਾਬ ਨਾਲ ਪਾਣੀ ਦੇ ਹਾਲਾਤ ਨੇ ਤੇਜ਼।
ਜਿਹੜੀਆਂ ਨਦੀਆਂ ਨਾਲੀਆਂ ਦਾ ਨਹੀਂ ਪ੍ਰਬੰਧ ਆਪਾਂ ਕਰ ਸਕਦੇ, ਤੇ ਉਹ ਆਪਾਂ ਦੇਸ਼ ਨੂੰ ਵਿਸ਼ਵ ਗੁਰੂ ਕਿਵੇਂ ਬਣਾ ਸਕਾਂਗੇ? ਅਮਰੀਕਾ ਕੈਨੇਡਾ ਵੱਲ ਜਾਈਏ
ਡਰ ਨਹੀਂ ਲੱਗਦਾ?
ਡਰ ਸਰ, ਅਸੀਂ ਤਾਂ ਰਚੇ ਪਏ ਆ ਪਾਣੀ ਨਾਲ, ਸਾਡੀ ਯਾਰੀ ਪੈ ਗਈ, ਹਰ ਸਾਲ ਤਾਂ ਮਿਲਣ ਆਉਂਦਾ ਸਾਨੂੰ।
ਤਾਂ ਉਹ ਵਿਸ਼ਵ ਗੁਰੂ ਉਹ ਕਹਾਉਂਦੇ ਨੇ, ਹੈਗਾ ਉਹ ਕਹਾਉਂਦਾ। ਆਪਾਂ ਕਾਹਨੂੰ ਵਿਸ਼ਵ ਗੁਰੂ ਛੇਵਾਂ ਵਿਸ਼ਵ ਗੁਰੂ ਬਣ ਗਏ?
ਔਖਾ ਹੈ ਫਿਰ ਮਤਲਬ।
ਹਾਂਜੀ, ਇਹ ਤਾਂ ਜਿਹੜੇ ਫਾਜ਼ਿਲਕਾ ਤੋਂ ਆਉਂਦੇ ਆ ਮੰਤਰੀ, ਉਹਨਾਂ ਵਾਸਤੇ ਔਖਾ, ਸਾਡੇ ਵਾਸਤੇ ਨਹੀਂ।
ਇਹ ਇੱਕ ਨੰਬਰ ਤੋਂ ਗੁਲਾਬ, ਇੱਕ ਨੰਬਰ ਗੁਲਾਬੇ ਤੋਂ ਆ ਕੇ ਤੇ ਆ ਜ਼ਮੀਨਾਂ ਦੇ ਵਿੱਚੋਂ।
ਸਾਡੇ ਤਾਂ ਹਾਲਾਤ ਇਸ ਤਰ੍ਹਾਂ ਹੀ ਰਹਿਣੇ ਆ,
ਚਰਨਜੀਤ ਸਿੰਘ ਜੀ।
ਕੀ ਹਾਲਾਤ ਨੇ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਕਦੇ ਜੰਗ ਲੱਗ ਗਿਆ, ਕਦੇ ਪਾਣੀ ਆ ਗਿਆ। ਸਾਡੇ ਤਾਂ ਬਾਰਾਂ ਮਹੀਨੇ ਤੀਹ ਮਹੀਨੇ ਹੀ ਕੰਮ ਚੱਲਣਾ।
ਪ੍ਰਬੰਧ ਕੋਈ ਨਹੀਂ ਸਾਰੇ ਹੈਗੇ, ਇਹਦਾ ਸਾਰੇ ਹਾਲਾਤ ਅੱਗੇ ਦੋ ਦਿਨ ਪਹਿਲਾਂ ਕੁਝ ਹੋਰ ਸੀ, ਅੱਜ ਰਾਤ ਕੁਝ ਹੋਰ ਹੈ, ਅੱਜ ਸਵੇਰ ਕੁਝ ਹੋਰ ਚੱਲੇਗਾ।
ਸਰ, ਇੱਥੇ ਭੁੱਖੇ ਮਰਨਾ, ਬਾਹਰ ਨਹੀਂ ਮਰਨਾ, ਜਿਹੜਾ ਭੁੱਖੇ ਮਰ ਚੱਲੇ।
ਸਾਡੇ ਵਾਸਤੇ ਜਿਹੜਾ ਅਗਲੇ ਚੌਵੀ ਘੰਟੇ ਹੈਗੇ ਆ, ਉਹ ਤਾਂ ਬਹੱਤਰ ਲੰਘਣੇ ਆ ਜੀ, ਉਸ ਤੋਂ ਬਾਅਦ ਰਹਿ ਜਾਣਗੇ ਜੀ। ਉਸ ਤੋਂ ਬਾਅਦ ਦਸ ਦਸ ਪੰਦਰਾਂ ਦਿਨ ਲਗਾਤਾਰ ਇਸ ਪਾਣੀਆਂ 'ਚ ਹੀ ਸਾਨੂੰ ਲੰਘਣਾ ਪੈਣਾ ਹੈ। ਸਰਕਾਰ ਅੱਗੇ ਸਾਡੀ ਇਹ ਬੇਨਤੀ ਹੈਗੀ ਏ ਵੀ ਸਾਡਾ ਇੱਕ ਛੋਟਾ ਜਿਹਾ ਟਾਪੂ ਦੇਸ਼ ਬਣਾਇਆ ਜਾਵੇ ਅਲੱਗ ਤੋਂ। ਅਸੀਂ ਨਾ Punjab ਵਿੱਚ ਰਹਿਣਾ ਚਾਹੁੰਦੇ, ਨਾ ਇੰਡੀਆ 'ਚ ਰਹਿਣਾ ਚਾਹੁੰਦੇ। ਸਾਡਾ ਅਲੱਗ ਤੋਂ ਦੇਸ਼ ਬਣਾਇਆ ਜਾਵੇ ਛੋਟਾ ਜਿਹਾ, ਵੀ ਅਸੀਂ ਆਪ ਦਾ ਹੀ ਕਰ ਸਕੀਏ, ਆਪ ਦਾ ਹੀ ਖਾ ਸਕੀਏ। ਕਿਉਂ ਨਾ ਤਾਂ ਸਾਨੂੰ Punjab ਗੌਰਮੈਂਟ ਦੇ ਰਹੀ, ਨਾ ਸਾਨੂੰ ਸੈਂਟਰ ਦੇ ਰਹੀ। ਹੁਣ ਜਿਹੜੀ ਸੜਕ ਤੇ ਆਪਾਂ ਖੜੇ ਆ, ਇਹ ਸੜਕ ਪ੍ਰਧਾਨ ਮੰਤਰੀ ਯੋਜਨਾ ਸਕੀਮ ਵਿੱਚ ਬਣੀ ਸੀਗੀ, ਇਹ ਜੋਰਾ ਸਿੰਘ ਮਾਨ ਨੇ ਬਣਵਾਈ ਸੀ। ਇਹ ਜਿਹੜਾ ਆਪਣੇ ਪ੍ਰਧਾਨ ਮੰਤਰੀ ਕਹਿੰਦੇ ਆ ਵੀ ਛੇਵਾਂ ਵਿਸ਼ਵ ਗੁਰੂ ਬਣ ਗਿਆ, ਜੋ ਜਿਹੜੀ ਪ੍ਰਧਾਨ ਮੰਤਰੀ ਸੜਕ ਸਕੀਮ ਤੋਂ ਹੀ ਆਪਣੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਲੰਘਦਾ ਹੈ, ਉਹ ਤੋਂ ਆਪਾਂ ਵਿਸ਼ਵ ਗੁਰੂ ਕਿਵੇਂ ਕਹਾਵਾਂਗੇ? ਸਾਡੀ ਇੱਕ ਹੋਰ ਮੰਗ ਹੈਗੀ ਹੈ ਵੀ ਕਿ ਸਾਡੇ ਕਰਜ਼ੇ ਮਾਫ ਕੀਤੇ ਜਾਣ। ਸੈਂਟਰ ਗੌਰਮੈਂਟ ਔਰ Punjab ਗੌਰਮੈਂਟ ਕੋਲ ਕਹਿੰਦੀ ਵੀ ਸਾਡੇ ਹੱਥ ਕੁਛ ਨਹੀਂ। Punjab ਗੌਰਮੈਂਟ ਕੋਲ ਜਿਹੜੀਆਂ ਸੁਸਾਇਟੀਆਂ ਹੈਗੀਆਂ, ਉਹ Punjab ਗੌਰਮੈਂਟ ਕਰ ਸਕਦੀ ਏ। ਇੱਥੋਂ ਲੈ ਕੇ ਸੁਲਤਾਨਪੁਰ ਲੋਧੀ ਜਿੱਥੋਂ ਤੱਕ ਡੁੱਬਿਆ ਏਰੀਆ, ਛੋਟਾ ਜਿਹਾ ਏਰੀਆ ਬਣਦਾ ਹੈ, ਕੋਈ ਵੱਡਾ ਏਰੀਆ ਨਹੀਂ ਬਣਦਾ। ਕਿਸੇ ਦੀ ਤਿੰਨ ਕਿੱਲੇ ਏਕੜ ਹੋਵੇ ਦੀ, ਕਿਸੇ ਦੀ ਪੰਜ ਕਿੱਲੇ ਏਕੜ ਹੋਵੇ ਦੀ, ਵੱਧ ਤੋਂ ਵੱਧ ਡੇਢ ਲੱਖ ਰੁਪਈਏ ਤੱਕ ਸੁਸਾਇਟੀ ਖਾਤੇ ਹੋਣਗੇ। ਉਹ ਸਾਰਿਆਂ ਦੇ ਜਿਹੜੇ ਹੜ੍ਹ ਚ ਆਏ ਨੇ ਕਿਸਾਨ ਵੀਰ, ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਜਿਹੜਾ ਸੈਂਟਰ ਦਾ ਮਤਹਿਤ ਵੱਡੇ ਬੈਂਕਾਂ ਦੇ ਨੇ, ਜਿਵੇਂ ਲਿਮਟਾਂ ਹੈਗੀਆਂ ਨੇ ਕਿਸਾਨਾਂ ਦੀਆਂ, ਉਹ ਮਾਫ ਕੀਤੀਆਂ ਜਾਣ। ਇੱਕ ਹੋਰ ਹੈ, ਜਿਹੜਾ ਬਾਰਡਰ ਪੱਟੀ ਤੋਂ ਅਲੱਗ ਤੋਂ ਇੱਕ ਸਕੀਮ ਚਲਾਈ ਜਾਵੇ, ਜਿਹੜਾ ਕੋਟਾ ਬਣਾਇਆ ਜਾਵੇ ਬਾਰਡਰ ਪੱਟੀ ਵਾਸਤੇ। ਹੜ੍ਹਾਂ ਕਾਰਨ ਹਰ ਵਾਰੀ ਮਾਰ ਪੈਂਦੀ ਏ, ਜਦੋਂ ਕੋਈ ਜੰਗ ਦਾ ਰੌਲਾ ਪੈਂਦਾ ਉਦੋਂ ਵੀ ਸਾਨੂੰ ਮਾਰ ਪੈਂਦੀ। ਇੱਕ ਇੱਕ ਜੀ ਨੂੰ ਪੰਜ ਪੰਜ ਹਜ਼ਾਰ ਪੈਨਸ਼ਨ ਲੱਗਣੀ ਚਾਹੀਦੀ ਮਹੀਨਾ, ਜੋ ਫਸਲ ਡੁੱਬੇ ਆਦਾ ਗੁਜ਼ਾਰਾ ਲੋਕ ਕਰ ਸਕਣ। ਜੋ ਮੰਨ ਕੇ ਚੱਲੋ ਜੋ ਇਧਰੋਂ ਕੋਈ ਹਾਲਾਤ ਮਾੜੇ ਹੁੰਦੇ ਇੰਡੋ ਪਾਕ ਪਾਕਿਸਤਾਨ ਤੋਂ, ਤਾਂ ਵੀ ਆਪਣੇ ਆਪਣੇ ਲੋਕ ਗੁਜ਼ਾਰਾ ਕਰ ਸਕਣ।
ਪੜ੍ਹਾਈ ਦੇ ਲੋਕ ਫੀਸ ਭਰਨ ਨੂੰ ਬੱਚੇ ਹੁਣ ਮੰਨ ਕੇ ਚੱਲੋ ਬੱਚੇ ਸਕੂਲੇ ਜਾਂਦੇ ਆ, ਉਹ ਦਸ ਦਿਨਾਂ ਨੂੰ ਜਾਣ ਲੱਗ ਜਾਣਗੇ। ਹੁਣ ਤਾਂ ਚਲੋ ਰਸਤੇ ਬਲੋਕ ਆ, ਫੀਸਾਂ ਭਰਨੀਆਂ, ਖਾਣ ਨੂੰ ਔਖੇ ਤੇ ਹੁਣ ਲਾਲੇ ਪੜ ਜਾਣਗੇ, ਇੰਨੇ ਹਾਲਾਤ ਮਾੜੇ ਹੋ ਜਾਣਗੇ। ਛੇ ਸੱਤ ਮਹੀਨੇ ਗੁਜ਼ਾਰਾ ਲੋਕ, ਉਹ ਸਾਨੂੰ ਪਤਾ ਵੀ ਅਸੀਂ ਕਿਵੇਂ ਕਰਨੇ ਆ। ਉਹ ਜਿੰਦੇ ਆਂਦੇ ਨੇ, ਜਿੰਦੇ ਤਨ ਨੂੰ ਲੱਗੇ ਉਹਨੂੰ ਉਹ ਹੀ ਜਾਣੇ। ਇਹ ਹੁਣ ਅੱਜ ਸਾਡੇ ਤਨ ਨੂੰ ਲੱਗੀ, ਉਹ ਅਸੀਂ ਜਾਣਾਂਗੇ। ਹੁਣ ਸਾਡੇ ਇੱਕ ਮੈਂ ਉਹ ਦਿਨ ਵੀਡੀਓ ਸੁਣ ਰਿਹਾ ਸੀਗਾ ਸੁਲਤਾਨਪੁਰ ਲੋਧੀ ਪਾਸੋਂ, ਉਹ ਇੱਕ ਵਿਚਾਰਾ ਮੇਰੇ ਤਰ੍ਹਾਂ ਰੋ ਨਹੀਂ ਪਿਆ। ਜੋ ਆਪਾਂ ਰੋ ਪਈਏ ਨਾ ਤੋ ਕਹਿੰਦੇ ਨੇ ਜੀ ਇਹ ਡਰਾਮੇ ਕਰਦੇ ਨੇ। ਸਾਡੇ ਤੇ ਆ ਤੇ ਸਾਰ ਪੁੱਛਣ ਵੀ ਸਾਡੇ ਦਿਲ ਵਿੱਚ ਕੀ ਬੀਤਦੀ ਏ। ਹੁਣ ਆ ਗੁਰਮੀਤ ਸਿੰਘ ਖੁੰਡੀਆ ਆਇਆ ਸੀਗਾ, ਉਹਨੂੰ ਮੈਂ ਰਿਕੁਐਸਟ ਕੀਤੀ ਸੀ। ਕੱਲ ਮੈਡਮ ਆਈ ਸੀਗੀ, ਉਹਦਾ ਮੈਂ ਨਾਂ ਨਹੀਂ ਜਾਣਦਾ, ਉਹਨੂੰ ਮੈਂ ਰਿਕੁਐਸਟ ਕੀਤੀ ਸੀਗੀ ਵੀ ਸਾਡੇ ਪਿਛਲੀ ਵਾਰ ਅੱਗੇ ਸਾਡੀਆਂ ਸਰਕਾਰਾਂ ਕੋਈ ਕਿਹੜੀਆਂ ਵੀ ਆਈਆਂ ਨੇ, ਕਾਂਗਰਸ ਸੀ ਜਾਂ ਬਾਦਲ ਸੀ, ਉਹਦੇ ਜਿੰਨੇ ਨਾਂ ਗਰਦੌਰੀ ਸੀਗੀ ਉਹਨੇ ਦਾ ਮੁਆਵਜ਼ਾ ਦਿੰਦੇ ਸੀ। ਇਹਨਾਂ ਚੱਕ ਤੇ ਪਹਿਲੀ ਵਾਰੀ ਪੰਜ ਏਕੜ ਦਾ ਦਿੱਤਾ ਹੈ ਕਿ ਬਾਕੀ ਫਸਲ ਤੇ ਕਿਸੇ ਖਰਚਾ ਨਹੀਂ ਕੀਤਾ।
ਠੀਕ। ਕੀ ਨਾਂ ਜੀ ਆਪਣਾ?
ਚਰਨਜੀਤ ਸਿੰਘ ਜੀ।
ਅੱਛਾ, ਕੀ ਹਾਲਾਤ ਨੇ ਜੀ?
ਆ ਵੇਖ ਰਿਹਾ ਹਾਲਾਤ, ਆ ਵੇਖਾਂ ਪੈਂਟਾਂ ਮੋਢੇ ਤੇ ਰੱਖੀਆਂ ਹੋਈਆਂ ਨੇ।
ਕੀ ਕਹਿ- ਕੀ ਕਹਿੰਦੇ ਪਏ ਸੀਗੇ ਤੁਸੀਂ?
ਮੈਂ ਕਿਹਾ ਚੰਗੀ ਗੱਲ ਹੈ, ਭਗਵੰਤ ਮਾਨ ਵਧੀਆ ਨਿਭਾ ਰਹੀ ਹੈ ਯਾਰੀ ਅੱਜ ਪੰਜਾ- Punjab ਦੇ ਲੋਕਾਂ ਨਾਲ। ਅਖੇ ਮੈਨੂੰ ਤਿੰਨ ਨੰਬਰ ਵੀ ਯਾਦ ਹੈ ਤੇ ਤੇਜਾ ਰਵੇਲਾ ਤੇ ਦੋਨਾਂ ਨਾਨਕਾ। ਕਿੱਥੇ ਗਏ ਅੱਜ ਤੇਰੇ ਵਾਅਦੇ ਤੇ ਕਿੱਥੇ ਗਈਆਂ ਤੇਰੀਆਂ ਗੱਲਾਂ? ਜਿਹੜੀ ਸੌ ਸੌ ਫੜਾ ਮਾਰ ਜਾਂਦਾ, ਜਿਵੇਂ ਇੱਥੇ ਪੰਦਰਾਂ ਵਾਰੀ ਵੀਹ ਵਾਰੀ ਆਇਆ ਹੀ ਤੂੰ, ਸਾਰਾ ਕੁਝ ਹਾਲਾਤ ਵੇਖ ਕੇ ਗਿਆ ਤੂੰ ਬ- ਬੰਦਾ, ਤੇ ਅੱਜ ਆ ਦੂਜੀ ਵਾਰ ਤੂੰ ਅੱਜ Punjab ਦੇ ਲੋਕਾਂ ਨਾਲ ਕੀ ਕਰ ਰਹੀ ਨਾ, ਚੰਗੀ ਗੱਲ ਆ, ਵਧੀਆ। ਇਸੇ ਤਰ੍ਹਾਂ ਰੱਖ ਇੱਕ ਵਾਰੀ ਪੰਜ ਸੱਤ ਲੱਖ ਤੋਂ ਅੰਦੇ ਸਾਰੇ ਪਿੰਡ ਦੇ ਡਗਾਂ ਲਗਾ ਦੇ ਕਿਧਰੇ, ਤੈਨੂੰ ਲੋਕੀ ਯਾਦ ਰੱਖਣ ਦੇ ਸਾਰੀ ਉਮਰਾਂ। ਹਾਂ, ਹੋਰ
ਨਹੀਂ, ਹਾਲਾਤ ਅੰਦਰੋਂ ਤੁਸੀਂ ਆਏ ਜੀ, ਕਿਸ ਤਰ੍ਹਾਂ ਦੇ ਨੇ ਅੰਦਰ?
ਆ ਵੇਖਾ ਵਿਚਾਰੇ ਢਾਣੀ ਵਾਲੇ ਸਾਰੇ ਰਾਤ ਸਮਾਨ ਸਮੂਨ ਕੱਢ ਕੇ ਕਿਤੇ ਪਾਸੇ ਲੈ ਕੇ, ਕੋਈ ਪਤਾ ਨਾ ਦਾ ਕਿਤੇ ਗਿਆ, ਕੋਈ ਸਮਾਨ ਲੁੜ ਗਿਆ, ਕੋਈ ਕਿਤੇ ਗਿਆ। ਚਲਾ ਕੋਈ ਹਾਂ। ਪਿੰਡ ਦੇ ਅੱਧੇ ਪਿੰਡ 'ਚ ਹੀ ਪਾਣੀ ਪਿਆ ਫਿਰਦਾ ਹੈ। ਪਿੰਡ ਵਾਲੇ ਵਿਚਾਰੇ ਚੱਲੇ ਨੇ ਕਿਹੜੇ ਪਾਸੇ।
ਕਿਹੜੇ ਪਿੰਡ ਤੋਂ ਜੀ?
ਤੇਜਾ ਰਵੇਲਾ ਤੋਂ।
ਅੱਛਾ, ਮਾੜੇ ਨੇ ਕੁੱਲ ਮਿਲਾ ਕੇ?
ਕੁੱਲ ਮਿਲਾ ਦੇ ਹਾਲਾਤ ਮਾੜੇ ਹੀ ਨੇ। ਆ ਵੇਖ ਵਿੱਚੋਂ ਸਾਰੇ ਪਾਣੀ ਦੇ ਲੰਘ ਕੇ ਜਾਣਾ ਫਿਰ ਸਾਰੇ।
ਤੁਸੀਂ ਆਪ ਦੇਖ ਰਹੇ ਹੋ।
ਗੁਰਪ੍ਰੀਤ, ਗੁਰਪ੍ਰੀਤ।
ਅੱਛਾ, ਕੀ ਹਾਲਾਤ ਨੇ ਜੀ?
ਪਾਣੀ ਆ ਰਿਹਾ, ਕੀ ਲਾ।
ਅੱਛਾ, ਤੇ ਹੁਣ ਇਹ ਕੀ ਕਰ ਰਹੇ ਜੀ ਤੁਸੀਂ, ਬੰਨ ਲਾ ਰਹੇ?
ਇਹ ਮਿੱਟੀ ਲਾਉਂਦੇ, ਬੰਦਰ ਮਾਲ ਹੈਗਾ, ਇੱਧਰ ਪਾਣੀ ਚਲਾ ਜਾਂਦਾ।
ਅੱਛਾ।
ਹਾਂ।
ਇਹ ਆਏ-
ਇਹ ਕਿੰਨੇ ਫੁੱਟ ਲਾ ਰਹੇ ਹੋ ਮਿੱਟੀ?
ਹਾਂਜੀ।
ਕਿੰਨੇ
ਇਹ ਲਾਈ ਜਾਣੇ ਤਿੰਨ ਤਿੰਨ ਫੁੱਟ।
ਘਰ ਦੇ ਬਾਹਰ?
ਹਾਂਜੀ।
ਤੇ ਪਾਣੀ ਰੁਕ ਜਾਏਗਾ ਇਹਦੇ ਨਾਲ?
ਰੁਕਣਾ ਤੇ ਕੀ, ਇੱਕ ਤੇ ਮਾੜਾ ਮੋਟਾ ਠੱਲਾ ਪਾਵਾਂਗੇ।
ਇਹ ਫਿਰ ਮਿੱਟੀ ਕਿੱਥੋਂ ਲਿਆਂਦੀ ਹੈ?
ਇੱਥੋਂ ਫੋਕਲ ਪੁਆਇੰਟ ਤੋਂ।
ਨਹੀਂ, ਇਹਦੇ ਨਾਲ ਫਰਕ ਕੀ ਪਊਗਾ?
ਫਰਕ ਪਊਗਾ, ਪਾਣੀ ਅੰਦਰ ਲੇਟ ਜਾਵੇਗਾ।
ਨਹੀਂ ਤੁਮੇ ਤਾਂ ਪਹਿਲਾਂ ਹੀ ਬਾਹਰ ਜਾਵੇਗਾ ਅੰਦਰ।
ਤੇ ਪਹਿਲਾਂ ਆਏ ਪਹਿਲੇ ਆਏ ਪਾਣੀ?
ਹਾਂ, ਪਿਛਲੀ ਵਾਰ ਬਹੁਤ ਆਇਆ।
ਅੱਛਾ, ਤੇ ਅੰਦਰ ਆ ਜਾਂਦਾ ਪ- ਘਰਾਂ 'ਚ?
ਹਾਂ।
ਅੱਛਾ, ਤੇ ਫਿਰ ਕਿੰਨੇ ਪੈਸੇ ਲੱਗੇ ਇਹਦੇ ਤੁਹਾਨੂੰ ਮਿੱਟੀ ਲਿਆਉਣ ਦੇ?
ਮਿੱਟੀ ਆਪ ਦੇ ਟਰੈਕਟਰ ਨਾਲ ਭਰਾ ਲਿਆਂਦੀ।
ਅੱਛਾ, ਮਤਲਬ ਇਹ ਹਾਲਾਤ ਮਾੜੇ ਨੇ।
ਹਾਂ, ਹਾਲਾਤ ਬਹੁਤ ਮਾੜੇ।
ਨੇ ਪ੍ਰਸ਼ਾਸਨ ਕਹਿੰਦਾ ਬਾਹਰ ਆ ਜਾਓ, ਬ- ਬਜ਼ੁਰਗਾਂ ਨੂੰ, ਬੱਚਿਆਂ ਨੂੰ ਬਾਹਰ ਲੈ ਜਾਓ। ਤੁਹਾਡੇ ਤਾਂ ਬੱਚੇ ਵੀ ਇੱਥੇ ਨੇ।
ਪ੍ਰਸ਼ਾਸਨ ਇਹਨੇ ਕਿੱਥੇ ਲੈ ਕੇ ਜਾਵਾਂਗੇ? ਬਾਰਾਂ ਪਿੰਡ ਹੈਗੇ ਨੇ ਇੱਧਰਲੇ, ਕਿੱਧਰ ਕਿੱਧਰ ਜਾਣਗੇ?
ਹਾਂ,
ਹਾਂ,
ਤੇ ਫਿਰ ਹੁਣ ਕੀ ਸੋਚਿਆ ਹੈ ਅੱਗੇ?
ਇੱਥੇ ਹੀ ਹੈ, ਹੁਣ ਕੀ ਸੋਚਣਾ।
ਕੀ ਨਾਮ ਕੀ ਤੁਹਾਡਾ?
ਗੁਰਪ੍ਰੀਤ।
ਇਹ ਪਿੰਡ ਕਿਹੜਾ ਹੈ?
ਮਾਤਮ ਨਗਰ।
ਮੇਰਾ ਨਾਮ ਅਸ਼ੋਕ ਸਿੰਘ।
ਕੀ ਹਾਲਾਤ ਨੇ ਜੀ?
ਹਾਲਾਤ ਤਾਂ ਜੀ ਦੇਖੋ ਬਹੁਤ ਮਾੜੇ ਨੇ।
ਹੂੰ।
ਹਾਂਜੀ।
ਕਿਵੇਂ ਹੁਣ ਕੀ ਪ੍ਰਬੰਧ ਕੀਤੇ ਜਾ ਰਹੇ ਨੇ ਤੁਹਾਡੇ ਵੱਲੋਂ?
ਪ੍ਰਬੰਧ ਅਜੇ ਪ੍ਰਸ਼ਾਸਨ ਵੱਲੋਂ ਤਾਂ ਕੁਝ ਨਹੀਂ ਕੀਤੇ ਜਾ ਰਹੇ। ਆ ਚਾਰ ਦਿਨ ਹੋ ਗਏ, ਜੇਸੀਬੀ ਦੀ ਮੰਗ ਕੀਤੀ ਸੀ ਕਮਰਿਆਂ ਨੂੰ ਮਿੱਟੀ ਲਗਾਉਣ ਵਾਸਤੇ, ਕੋਈ ਜੇਸੀਬੀ ਨਹੀਂ ਆਈ, ਕੋਈ ਕੁਝ ਨਹੀਂ।
ਤੇ ਫਿਰ ਤੁਸੀਂ ਪਸ਼ੂਆਂ ਚਾਰਾ ਵੱਢ ਰਹੇ ਹੋ ਪਹਿਲੇ?
ਹਾਂਜੀ, ਇਹ ਹੁਣ ਪਾਣੀ ਦਾ ਪੱਧਰ ਮਿੰਟਾਂ ਦੇ ਹਿਸਾਬ ਨਾਲ ਉੱਪਰ ਵਧੀ ਜਾਂਦਾ ਹੈ ਤੇ ਪਸ਼ੂਆਂ ਦਾ ਚਾਰਾ ਚਲੋ ਜਿੰਨਾ ਕੁ ਅਜੇ ਖੜਾ ਹੈ, ਚਲੋ ਕੱਟ ਕੇ ਰੱਖ ਲੈਂਦੇ ਆ।
ਤੇ ਚੱਲ ਜਾਏਗਾ? ਕਿੰਨੇ ਕੁ ਦਿਨ ਚੱਲ ਜਾਏਗਾ ਇਹ ਕੱਟਣ ਤੋਂ ਬਾਅਦ?
ਇਹ ਤਾਂ ਕੱਟਣ ਤੋਂ ਬਾਅਦ ਦੋ ਚਾਰ ਦਿਨ ਹੀ ਚੱਲੇਗਾ, ਉਸ ਤੋਂ ਬਾਅਦ ਪੀਲਾ ਹੋ ਜਾ, ਖਰਾਬ ਹੋ ਜਾਂਦਾ ਹੈ। ਹਾਂਜੀ।
ਤੇ ਫਿਰ ਪਸ਼ੂ ਫਿਰ ਤੁਸੀਂ ਪਹਿਲਾਂ ਵੱਢ ਰਹੇ, ਫਿਰ ਮਤਲਬ ਕਿ ਤੁਹਾਨੂੰ ਡਰ ਹੈ ਕਿ ਕਿਤੇ ਡੁੱਬ ਗਿਆ ਤਾਂ ਫਿਰ ਮੁੜ ਕੇ ਚਾਰਾ ਨਹੀਂ ਮਿਲਣਾ।
ਆਹ ਹਾਂਜੀ, ਇਹ ਡਰ ਹੈ ਵੀ ਉਸ ਤੋਂ ਬਾਅਦ ਸਾਨੂੰ ਕਿੱਥੋਂ ਮਿਲੇਗਾ।
ਹੂੰ ਹੂੰ।
ਹਾਂਜੀ।
ਤੇ ਕਿੰਨਾ ਕੁ ਪ- ਪਾਣੀ ਤੁਹਾਡੇ ਵਾਲੇ ਇਸ ਇਲਾਕੇ ਦੇ ਅੰਦਰ ਹੁਣ ਆ ਗਿਆ ਹੈ?
ਪਾਣੀ ਹੈ ਤਾਂ ਫੁੱਟ ਡੇਢ ਡੇਢ ਹੀ ਹੈ, ਔਰ ਵਧਿਆ ਆਉਂਦਾ, ਇਧਰੋਂ ਪਾਕਿਸਤਾਨ ਤੋਂ ਪਾਣੀ ਵਾਪਸ ਘੁੰਮ ਕੇ ਆ ਰਿਹਾ ਹੈ।
ਹੂੰ।
ਇਹ ਕਦੋਂ ਇੱਥੇ ਪਾਣੀ ਕਦੋਂ ਆਇਆ? ਰਾਤੀ ਹੈ?
ਨਹੀਂ, ਇਹ ਪਰਸੋਂ ਦਾ ਪਾਣੀ ਇੱਥੇ। ਹਾਂਜੀ।
ਮਤਲਬ ਇਹ ਵੱਧ ਜਾਂਦਾ ਫਿਰ ਤੇਈ ਵਿੱਚ ਉਹ- ਉਹ- ਹੋਰ ਹੋ
ਹਾਂਜੀ, ਤੇਈ ਚ ਤੇ ਉਹ ਉੱਪਰ ਚੜ ਗਿਆ ਸੀ, ਚਾਰ ਸਾਢੇ ਚਾਰ ਚਾਰ ਫੁੱਟ ਹੋ ਗਿਆ ਸੀ ਪਾਣੀ, ਕਮਰਿਆਂ ਦੇ ਅੰਦਰ ਵੀ ਪਾਣੀ ਹੋ ਗਿਆ ਸੀ, ਜਗ੍ਹਾ ਜਗ੍ਹਾ ਬੈਠ ਗਈ ਸੀ। ਹਾਂਜੀ।
ਉਹ ਮੁਆਵਜ਼ਾ ਮਿਲਿਆ ਉਦੋਂ ਦਾ?
ਨਹੀਂ, ਉਦੋਂ ਕਮਰਿਆਂ ਦਾ ਕੋਈ ਨਹੀਂ ਮੁਆਵਜ਼ਾ ਮਿਲਿਆ ਨਾ ਕੁਝ, ਬਾਕੀ ਜਿਹੜੇ ਜ਼ਮੀਨ ਦਾ ਸੀਗਾ ਉਹ ਹੀ ਮਿਲਿਆ ਅਠਾਹਠ ਅੱਠ ਸੌ ਰੁਪਈਆ। ਹਾਂਜੀ।
ਰਮਨਦੀਪ ਸਿੰਘ।
ਹਾਂਜੀ, ਕਿੱਥੋਂ ਆਏ ਜੀ?
ਰਮਨਦੀਪ ਸਿੰਘ। ਗੁਲਾਬਾ ਭੈਣੀ।
ਕੀ ਕੀ ਸਮਾਨ ਕੱਢਿਆ ਜੀ?
ਇਹ ਤਾਂ ਡੰਗਰ ਪਸ਼ੂ ਹੀ ਕੱਢੀ ਜਾਂਦੇ ਆ, ਸਮਾਨ ਬਾਕੀ ਵੀ ਕੱਢੀ ਜਾਂਦੇ ਆ, ਵਾਪਸੀ ਫੇਰ ਆਉਣਾ ਜੀ, ਇੱਕ ਹੋਰ ਗੇੜਾ ਕਰਨਾ।
ਕਿੰਨੇ ਗੇੜੇ ਲਾ ਚੁੱਕੇ ਜੀ ਹੁਣ ਤੱਕ?
ਗੇੜੇ ਸਾਡੇ ਦੋ ਤਿੰਨ ਹੋ ਗਏ ਅੱਗੇ।
ਕਿੰਨੇ ਪਰਿਵਾਰ ਹੁਣ ਤੱਕ ਬਾਹਰ ਆ ਗਏ ਨੇ?
ਪਰਿਵਾਰ ਆ ਗਏ ਪੰਜ ਸੱਤ ਕਰ ਲੈ ਜਾਂਦੇ, ਦਸ ਕਰ। ਹਾਂਜੀ, ਪਾਣੀ ਬਹੁਤ ਆ ਗਿਆ ਜੀ, ਪਾਣੀ ਅਜੇ ਆਈ ਜਾਂਦਾ।
ਅੱਛਾ, ਤੇ ਪਾਣੀ ਕਿੰਨਾ ਕੁ ਆ ਗਿਆ? ਘਰਾਂ 'ਚ ਆ ਗਿਆ?
ਹਾਂਜੀ, ਸੜਕਾਂ ਟੁੱਟੀ ਜਾਂਦੀਆਂ, ਟੁੱਟਣ ਦਾ ਖਤਰਾ ਹੈ, ਪਾਣੀ ਬਹੁਤ ਹੈ।
ਕਿਹੜੇ ਕਿਹੜੇ ਪਿੰਡ ਦੇ ਜੀ?
ਪਿੰਡ ਅਸੀਂ ਗੁਲਾਬਾ ਭੈਣੀ, ਰੇਤੇ ਵਾਲੀ, ਇੱਧਰ ਖਤਰਾ ਹੀ ਹੈ, ਬੰਨ ਟੁੱਟਣ ਵਾਲਾ ਤੇ ਖਤਰਾ ਹੀ ਹੈ। ਹਾਂ।
ਕੀ ਨਾਂ ਹੈ ਜੀ ਆਪਣਾ?
ਮੈਂ ਨਾ ਏਸੀ ਗੁਰਦੀਪ ਸਿੰਘ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਹਾਲਾਤ ਸਰ ਇਦਾਂ ਨੇ, ਪਾਣੀ ਵੱਧ ਰਿਹਾ ਪਿੱਛੇ ਜ਼ਿਆਦਾ, ਸਾਨੂੰ ਹਦਾਇਤਾਂ ਨੇ ਇੱਥੋਂ ਕੋਈ ਅੱਗੇ ਜਾਣ ਨਹੀਂ ਦੇਣਾ, ਕੋਈ ਜਵਾਕ ਜੱਲਾ ਜਾਂ ਕਿੱਦਾਂ ਵੀ ਕੋਈ ਵੀ ਇੱਥੇ ਖੜਦਾ ਵਾ ਉਹਨੂੰ ਪਿੱਛੇ ਰੋਕ ਦਈਦਾ ਜਾਂ ਕਿੱਦਾਂ, ਅੱਗੇ ਉਹਨਾਂ ਨੂੰ ਦੱਸੀਦਾ ਪਾਣੀ ਵਧੀ ਜਾਂਦਾ ਜੀ।
ਹੂੰ ਹੂੰ ਲੋਕ ਆ ਰਹੇ ਨੇ ਬਾਹਰ?
ਲੋਕ ਨਹੀਂ ਆ ਰਹੇ, ਵਿਰਲੇ ਵਿਰਲੇ ਆ ਰਹੇ ਨੇ। ਕੋਈ ਲਈ ਹਾਂ, ਸ਼ੁਰੂ ਕਰਤਾ ਵਾ ਕੱਢਣਾ, ਬਾਕੀ ਉਹਨਾਂ ਨੂੰ ਸਮਝਾਉਣੇ ਆ, ਸਮਝਾਈ ਜਾਂਦੇ ਨੇ।
ਸ਼ੁਰੂ ਕਰਤਾ ਹੈ? ਮਤਲਬ ਕਿ ਤੁਸੀਂ ਪੁਲ ਦੇ ਕੋਲ ਕਿਸੇ ਨੂੰ ਨਹੀਂ ਆਉਂਦੇ ਰਹੇ, ਅੱਗਾ ਜਾਣ
ਪੁਲ ਤੋਂ ਅੱਗੇ ਨਹੀਂ ਜਾਣ ਦੇਈਦਾ, ਰੋਕੀਦਾ ਜਾਂ ਕਿੱਦਾਂ।
ਬਾਹਰਲੇ ਬੰਦੇ ਨੂੰ?
ਹਾਂਜੀ, ਬਾਹਰਲੇ ਬੰਦੇ ਨੂੰ ਆਧਾਰ ਕਾਰਡ ਦੇਖੀਦਾ ਉਹਨਾਂ ਦੇ, ਬਾਕੀ ਅੱਗੇ ਕਹੀਦਾ ਪਾਣੀ ਵਧੀ ਜਾਂਦਾ, ਨਾ ਜਾਓ। ਹੋਰ।
ਕਿੱਥੇ ਚੱਲੇ ਜੀ ਤੁਸੀਂ?
ਖੱਖਿਆਂ।
ਅੱਛਾ, ਕਿਉਂ ਚੱਲੇ, ਕਿਉਂ ਜੀ?
ਪਾਣੀ ਹੈਗਾ ਏ।
ਅੱਛਾ, ਤੇ ਘਰ ਘੁਰ ਛੱਡਤਾ?
ਹੋਰ।
ਹੈਂ?
ਘਰ ਵੈਸੇ ਹੀ ਛੱਡ, ਜੰਦਰੇ ਮਾਰੀ ਜਾਣੇ ਮਨੇ ਢਾਣੀ ਪਾਣੀ ਹੈਗਾ।
ਨਹੀਂ, ਹੁਣ ਤੁਸੀਂ ਕਿਹੜਾ ਕਿਹੜਾ ਪਿੰਡ ਹੈ ਤੁਹਾਡਾ?
ਸਾਡੇ ਤਿੰਨ ਨੰਬਰ ਤੋਂ ਢਾਣੀ ਹੈ, ਅਸੀਂ ਤਾਂ ਗਏ।
ਤੇ ਪਾਣੀ ਆ ਗਿਆ?
ਹੋਰ।
ਕਿੰਨਾ ਕੁ?
ਵਾਧੂ।
ਤੇ ਸਮਾਨ ਸਮੂਨ ਤੁਹਾਡਾ ਫਿਰ?
ਸਮਾਨ ਅੰਦਰ ਹੀ।
ਅੰਦਰ ਹੈਗਾ, ਜੰਦਰੇ ਮਾਰੇ ਜਾਂਦੇ।
ਜੰਦਰੇ ਮਾਰੇ।
ਇਹਦੇ ਬੈਗ 'ਚ ਕੀ ਹੈ?
ਕੁਛ ਕੱਪੜੇ ਨਹੀਂ, ਕੱਪੜੇ ਹੋਰ।
ਕੱਪੜੇ ਲੈ ਕੇ ਨਿਕਲਣ ਲੱਗੇ?
ਉੱਥੇ ਆਪਣੀ ਗੁੱਟੀ ਹੈਗੀ ਤਾਂ। Ajit ਸਿੰਘ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਤੇਜਰ ਵੇਲਾ।
ਕੀ ਹਾਲਾਤ ਨੇ ਜੀ? ਕਹਿੰਦੇ ਨੇ ਪਾਣੀ ਕਹਿੰਦੇ ਵ- ਵੱਧ ਰਿਹਾ ਹੈਗਾ।
ਪਾਣੀ ਵੱਧ ਰਿਹਾ, ਢਾਣੀ ਵਿੱਚ ਪਾਣੀ ਵੜ ਗਿਆ।
ਅੱਛਾ।
ਤੇ ਅਸੀਂ ਜੰਦਰੇ ਮਾਰ ਘਰਾਂ ਚੱਲੇ ਹਾਂ, ਉਹ ਖੱਖਿਆਂ ਚੱਲੇ ਹਾਂ ਗੁੱਡੀ ਕੋ।
ਅੱਛਾ, ਤੇ ਫਿਰ ਮਗਰੋਂ ਸਮਾਨ?
ਸਮਾਨ ਜ- ਜੰਦਰੇ ਮਾਰੀ ਜਾਣੇ, ਮੁੰਡਾ ਹੈਗਾ।
ਕੰਨੀ ਵੀਡੀਓ ਪਾ ਦੇ ਬਈ ਜਿਹੜੇ
ਤੇ ਫਿਰ ਕਦੋਂ ਤੱਕ ਸੁਧਰਨਗੇ ਹੁਣ, ਕਦੋਂ ਵਾਪਸੀ ਆਉਂਗੇ ਫਿਰ?
ਪਏ ਜਸ ਪੰਜ ਛੇ ਦਿਨ।
ਅੱਛਾ।
ਹਾਂ।
ਤੇ ਫਿਰ ਕਿੰਨੇ ਤੇ ਜਾਓਗੇ ਹੁਣ?
ਅਗਾ ਬਸ ਤੇ।
ਪਾਣੀ ਜੇ ਲੱਥ।
ਪ੍ਰੇਮ ਸਿੰਘ ਜੀ।
ਕੀ ਨਾਂ ਜੀ?
ਪ੍ਰੇਮ ਸਿੰਘ, ਪ੍ਰੇਮ ਸਿੰਘ।
ਕਿਹੜੇ ਪਿੰਡ ਤੋਂ ਜੀ?
ਤੇਜਰ ਵੇਲਾ ਜੀ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਹੋ ਗਏ।
ਹਾਂ, ਕਿੱਥੇ ਚੱਲੇ ਜੀ ਹੁਣ?
ਹੁਣ ਚੱਲੇ ਆ ਜੀ ਬਸ, ਸਰਕਾਰ ਨੇ ਤਾਂ ਐਤਕੀ ਕੋਈ ਕੀਤਾ ਨਹੀਂ ਹੱਲ ਵੀ ਜਿਹੜੇ ਕੈਂਪ ਕੁੰਪ ਬਣਾਏ ਹੋਣ ਆਪਦੇ ਰਿਸ਼ਤੇਦਾਰਾਂ ਕੋ ਫੈਮਿਲੀ 'ਚ ਗੁਜ਼ਾਰਾ ਕਰਨ ਵਾਸਤੇ।
ਹੁਣ ਕੀ ਕੀ ਲੈ ਚੱਲੇ ਜੀ?
ਪਸ਼ੂ ਮਾਲ ਸਭ ਪਰ ਅੱਗੇ ਸਮਾਨ ਲੈ ਗਏ ਜਿਹੜਾ ਵੀ ਕਰਦਾ ਜਿੰਨਾ ਕੋ ਹੈਗਾ ਸੀ।
ਕਿੰਨਾ ਕੁ ਪਾਣੀ ਹੈ ਪਿੱਛੇ?
ਪਾਣੀ ਹੋ ਗਿਆ ਜੀ ਪਰ ਸਾਡੇ ਘਰਾਂ ਦੇ ਵਿੱਚ ਪੰਜ ਪੰਜ ਫੁੱਟ, ਛੇ ਛੇ ਫੁੱਟ।
ਬੱਚਿਆਂ ਨੂੰ ਵੀ ਲੈ ਚੱਲੇ ਜੀ?
ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ?
ਪ੍ਰੇਮ ਸਿੰਘ ਜੀ।
ਕਿੱਥੇ ਜਾਣਾ ਕੋ ਜਾਓਗੇ ਕਿੱਥੇ?
ਆਪਦੇ ਰਿਸ਼ਤੇਦਾਰਾਂ ਫਾਜ਼ਿਲਕਾ ਦੇ ਨਾਲ ਹੈਗੇ ਨੇ, ਕੋਠਾ ਕੋਠਾ ਠੰਗਣੀ ਪਿੰਡ ਹੈ ਜੀ। ਉੱਥੇ।
ਕਿੰਨੇ ਦਿਨ ਰਹੋਗੇ ਫਿਰ ਫਿਰ ਹੁਣ?
ਉਹ ਤਾਂ ਹੁਣ ਜਦੋਂ ਤੱਕ ਪਾਣੀ ਨਹੀਂ ਹਟਦਾ ਉਦੋਂ ਤੱਕ ਤਾਂ ਰਹਿਣੀ ਪਊਗਾ ਜੀ।
ਤੇ ਫਿਰ ਮਗਰੋਂ ਫਿਰ ਸਮਾਨ ਸਮੂਨ?
ਸਮਾਨ ਤਾਂ ਜੀ ਉਹ ਬਸ ਭਗਵੰਤ ਮਾਨ ਆਪੇ ਰੱਖਾ ਬੈਠਾ ਸੀ, ਤਾਂ ਹੁਣ ਅਪੀਲ ਕਰਨੇ ਆ ਭਗਵੰਤ ਮਾਨ ਨੂੰ ਵੀ ਜਿਹੜਾ ਕੋਈ ਡੈਮ ਨੂੰ ਇੱਕ ਹੀ ਖਾਲੀ ਕਰ ਲਵਣ, ਹਰ ਸਾਲ ਦੇ ਨਾਲ ਮਾਰਨ ਨਾਲ ਇੱਕ ਹੀ ਚੰਗਾ ਜੀ ਸਾਨੂੰ, ਜਿਹੜੀ ਡੈਮ ਨੂੰ ਖਾਲੀ ਕਰਨੀ ਆ, ਸਾਰੇ ਇੱਕ ਹੀ ਕਰ ਲੈਣ।
ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਅੰਦਰ ਹੜ੍ਹਾਂ ਦਾ ਖਤਰਾ ਜਿਹੜਾ ਵੱਧ ਗਿਆ ਹੈ। ਹਰੀਕੇ ਹੈਡ ਤੋਂ ਪਾਣੀ ਜਿਹੜਾ ਛੱਡਿਆ ਗਿਆ ਹੈ, ਉਹ ਲਗਾਤਾਰ ਜਿਹੜਾ ਇਸ ਇਲਾਕੇ ਨੂੰ ਮਾਰ ਮਾਰ ਰਿਹਾ ਹੈ। ਜੇ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੀ ਗੱਲ ਕਰ ਲਈਏ ਤਾਂ ਵੀਹ ਪਿੰਡਾਂ ਦੇ ਅੰਦਰ ਸਕੂਲਾਂ।